Russia ਵਿੱਚ ਪੰਜਾਬ ਦੇ 7 ਤੋਂ 8 ਨੌਜਵਾਨ ਫਸੇ ਸਨ, ਜਿਹੜੇ ਲਗਾਤਾਰ ਉਹਨਾਂ ਦੇ ਮਾਪੇ ਅਤੇ ਬੱਚੇ ਅਪੀਲ ਕਰ ਰਹੇ ਸਨ ਸਰਕਾਰਾਂ ਨੂੰ ਕਿ ਜਲਦ ਤੋਂ ਜਲਦ ਉਹਨਾਂ ਨੂੰ ਭਾਰਤ ਲਿਆਂਦਾ ਜਾਵੇ। ਤੇ ਹੁਣ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਪਰਿਵਾਰਾਂ ਦੇ ਨਾਲ ਮਿਲਣ ਲਈ ਪਹੁੰਚੇ ਨੇ। ਅੱਜ ਗੁਰਦਾਸਪੁਰ ਦੇ ਡੇਰੀਵਾਲ ਕਿਰਨ ਵਿੱਚ ਵੀ ਪਰਿਵਾਰ ਦੇ ਨਾਲ ਮਿਲਣ ਪਹੁੰਚੇ ਸਨ, ਕਿਉਂਕਿ ਗਗਨਦੀਪ ਜਿਹੜਾ ਨੌਜਵਾਨ ਵਾ ਉਹ ਰਸ਼ੀਆ ਦੇ ਵਿੱਚ ਫਸਿਆ ਸੀ। ਉਹ ਪਰਿਵਾਰ ਨੂੰ ਮਿਲਣ ਵਾਸਤੇ ਪਹੁੰਚੇ ਨੇ ਤੇ ਆਸ਼ਵਾਸਨ ਦਿੱਤਾ ਕਿ ਜਲਦ ਉਹਨਾਂ ਨੌਜਵਾਨਾਂ ਨੂੰ ਭਾਰਤ ਲਿਆਂਦਾ ਜਾਵੇਗਾ। ਪਰਿਵਾਰ ਮੇਰੇ ਨਾਲ ਹੈ, ਗੱਲਬਾਤ ਕਰਨੇ ਆ। ਇਹ ਭਾਈ ਦੱਸ ਦਿਓ ਜੀ, ਕਿੱਥੇ ਗਿਆ ਸੀ ਤੁਹਾਡਾ ਬੇਟਾ ਤੇ ਕਿੱਥੇ ਫਸਿਆ ਹੈਗਾ, ਇਸ ਵਕਤ ਕਿੱਥੇ ਹੈਗਾ ਉਹ ਬੇਟਾ?
ਇਸ ਵੇਲੇ ਜੀ ਯੂਕਰੇਨ ਦੇ ਵਿੱਚ ਹੈ, ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਹੋਏ ਹਨ, ਉੱਥੇ ਹੈ ਜੀ।
ਤੇ ਅੱਜ ਕੌਣ ਆਇਆ ਤੇ ਕੀ ਆਸ਼ਵਾਸਨ ਦੇ ਕੇ ਗਏ ਨੇ?
ਅੱਜ ਧਾਲੀਵਾਲ ਸਾਹਿਬ ਮੰਤਰੀ ਸਾਹਿਬ ਆਏ ਨੇ ਜੀ। ਉਹਨਾਂ ਨੇ ਪੂਰਾ ਸਾਨੂੰ ਭਰੋਸਾ ਦਵਾਇਆ ਵੀ ਕੋਈ ਟੈਨਸ਼ਨ ਪਰੇਸ਼ਾਨੀ ਨਹੀਂ ਲੈਣੀ, ਪੰਜਾਬ ਸਰਕਾਰ ਤੁਹਾਡੇ ਨਾਲ ਹੈ, ਅਸੀਂ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਤੁਹਾਡੇ ਬੱਚੇ ਘਰ ਵਾਪਸ ਲਿਆਂਦੇ ਜਾਣ।
ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਅੱਜ ਤੁਹਾਡੇ ਘਰ ਪਹੁੰਚੀ ਆ, ਬੱਚੇ ਜਿਹੜੇ ਜਲਦ ਵਾਪਸ ਆਉਣਗੇ?
ਹਾਂਜੀ ਹਾਂਜੀ, ਬਿਲਕੁਲ ਜੀ। ਬੜਾ ਬੜਾ ਮਨ ਨੂੰ ਧਰਵਾਸ ਆਈ ਹੋਈ ਹੈ, ਨਹੀਂ ਤੇ ਬਹੁਤ ਟੈਨਸ਼ਨ ਦੇ ਵਿੱਚ ਮਨ ਰਹਿੰਦਾ ਸੀ। ਉਹਨਾਂ ਬਹੁਤ ਖੁੱਲ੍ਹੇ ਸੁਭਾਅ ਨਾਲ ਸਾਨੂੰ ਕਿਹਾ ਕਿ ਤੁਸੀਂ ਕੋਈ ਵੀ ਪਰੇਸ਼ਾਨੀ ਲੈਣੀ, ਉਹਨਾਂ ਕਿਹਾ ਇਹ ਪਰੇਸ਼ਾਨੀ ਹੁਣ ਸਾਡੀ ਹੈ ਅਤੇ ਅਸੀਂ ਤੁਹਾਡੇ ਬੱਚੇ ਜਿਹੜੇ ਜਲਦੀ ਤੋਂ ਜਲਦੀ ਵਾਪਸ ਲਿਆਵਾਂਗੇ।
ਬੇਟਾ ਗਗਨ ਗਿਆ ਕਦੋਂ ਸੀਗਾ ਤੇ ਕਿਹੜੇ ਵੀਜ਼ੇ ਤੇ ਗਿਆ ਸੀਗਾ?
ਇਹ 23 ਦਸੰਬਰ ਨੂੰ ਗਿਆ ਜੀ, ਟੂਰਿਸਟ ਵੀਜ਼ੇ 'ਤੇ ਗਿਆ ਜੀ।
ਤੁਹਾਨੂੰ ਫਿਰ ਕਦੋਂ ਪਤਾ ਲੱਗਾ ਵੀ ਜਿਹੜਾ ਉੱਥੇ ਫਸਿਆ ਹੈਗਾ ਵਾ, ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀਗੀ ਉਹ ਵੀਡੀਓ ਵਿੱਚ ਤੁਹਾਡਾ ਬੱਚਾ ਕਿਹੜਾ ਹੈਗਾ?
ਵੀਡੀਓ ਵਿੱਚ ਫਰੰਟ ਦੇ ਉੱਤੇ ਬੱਚਾ ਜੀ, ਥੋੜ੍ਹੀ ਹਾਈਟ ਛੋਟੀ ਉਹਦੀ ਅਤੇ ਫਰੰਟ 'ਤੇ ਬੱਚਾ। ਉਹਦੇ ਜਾਣ ਤੋਂ ਬਾਅਦ ਕੁਝ ਸਮਾਂ ਸਾਨੂੰ ਫੋਨ ਨਹੀਂ ਆਇਆ ਅਤੇ ਟੈਨਸ਼ਨ ਦੇ ਵਿੱਚ ਹਾਂ। ਬਾਅਦ ਦੇ ਵਿੱਚ ਜਦੋਂ ਫੋਨ ਆਇਆ ਤਾਂ ਉਹਨੇ ਕਿਹਾ ਵੀ ਡੈਡੀ ਸਾਨੂੰ ਉੱਧਰ ਦੀ ਰਸ਼ੀਆ ਦੀ ਪੁਲਿਸ ਨੇ ਫੜ ਲਿਆ ਅਤੇ ਸਾਨੂੰ ਉਹਨਾਂ ਨੇ ਆਰਮੀ ਦੇ ਹਵਾਲੇ ਕਰ ਦਿੱਤਾ ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਜਾਂ 10 ਸਾਲ ਦੀ ਕੈਦ ਕੱਟ ਲਓ ਜਾਂ 1 ਸਾਲ ਵਾਸਤੇ ਆਰਮੀ ਜੁਆਇਨ ਕਰੋ, ਤੁਹਾਨੂੰ ਸਾਲ ਬਾਅਦ ਪੱਕਾ ਕਰ ਦਿਆਂਗੇ। ਫਿਰ ਕਹਿੰਦੇ ਸੀ ਇਹ ਸੋਚਿਆ ਕਿ ਅਸੀਂ ਕੈਦ 10 ਸਾਲ ਕਿੱਦਾਂ ਕੱਟ ਸਕਦੇ ਹਾਂ। ਫਿਰ ਉਹਨਾਂ ਨੇ ਸਾਈਨ ਕਰ ਦਿੱਤੇ। ਉਹ ਜਿਹੜਾ ਫੋਰਮ ਸੀ ਉਹ ਵੀ ਕੋਈ ਐਸੀ ਭਾਸ਼ਾ ਵਿੱਚ ਉਹਨਾਂ ਕਹਿੰਦੇ ਸਾਨੂੰ ਉਹਦੀ ਕੋਈ ਸਮਝ ਨਹੀਂ ਵੀ ਕੀ ਲਿਖਿਆ, ਅਤੇ ਫਿਰ ਸਾਈਨ ਕਰਵਾ ਲਏ ਉਹਨਾਂ ਨੇ ਅਤੇ ਫਿਰ ਟ੍ਰੇਨਿੰਗ 'ਤੇ ਭੇਜ ਦਿੱਤਾ 15 ਦਿਨ ਦੀ ਟ੍ਰੇਨਿੰਗ ਵਾਸਤੇ। 10-11 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਫਿਰ ਜਿੱਥੇ ਇਹਨਾਂ ਨੇ ਕਬਜ਼ੇ ਕੀਤੇ ਨੇ ਰਸ਼ੀਆ ਨੇ ਯੂਕਰੇਨ ਦੇ ਵਿੱਚ, ਉੱਥੇ ਭੇਜ ਦਿੱਤਾ। ਫਿਰ ਉਹ ਕਹਿ ਰਹੇ ਵੀ ਸਾਨੂੰ ਲੱਗਦਾ ਵੀ ਇਹਨਾਂ ਨੇ ਸਾਨੂੰ ਅੱਗੇ ਭੇਜ ਦੇਣਾ, ਇਸ ਕਰਕੇ ਉਹਨਾਂ ਨੇ ਵੀਡੀਓ ਪਾਈ ਹੈ ਵੀ ਸਾਡੇ ਨਾਲ ਇਸ ਤਰ੍ਹਾਂ ਨਾ ਕੋਈ ਹੋਵੇ, ਸਰਕਾਰ ਸਾਡੀ ਮਦਦ ਕਰੇ, ਸੈਂਟਰ ਸਰਕਾਰ ਵੀ, ਪੰਜਾਬ ਸਰਕਾਰ ਵੀ। ਇਹੀ ਬੇਨਤੀ ਹੈ ਜੀ।
ਬੱਚਿਆਂ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਵੀ ਯੂਕਰੇਨ ਦੇ ਖਿਲਾਫ ਜਿਹੜੀ ਇਹ ਜੰਗ ਵਾ ਉਹ ਲੜੀ ਜਾਵੇ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਘਰ ਪਹੁੰਚਣਗੇ? ਮੰਤਰੀ ਸਾਹਿਬ ਇੱਥੇ ਆਏ, ਕੀ ਆਸ਼ਵਾਸਨ ਦੇ ਕੇ ਗਏ ਨੇ?
ਹਾਂਜੀ, ਬੜਾ ਭਰੋਸਾ ਦਿੱਤਾ ਜੀ ਸਾਨੂੰ, ਮਨ ਦੇ ਵਿੱਚ ਸੋ ਯਕੀਨ ਆਇਆ ਕਿ ਬੱਚਿਆਂ ਨੂੰ ਹੁਣ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਵੀ, ਸੈਂਟਰ ਸਰਕਾਰ ਵੀ, ਸਾਰਿਆਂ ਦੇ ਫੋਨ ਵੀ ਆ ਰਹੇ ਨੇ, ਧਾਲੀਵਾਲ ਸਾਹਿਬ ਘਰ ਆਏ ਨੇ, ਪੂਰਾ ਭਰੋਸਾ ਦਵਾਇਆ ਕਿ ਜਲਦੀ ਜਲਦੀ ਤੁਹਾਡੇ ਬੱਚੇ ਜਿਹੜੇ ਘਰ ਵਾਪਸੀ ਆਉਣਗੇ।
ਸਰ, ਆਪਾਂ ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਡੇਰੀਵਾਲ ਪਿੰਡ ਦੇ ਵਿੱਚ ਖੜ੍ਹੇ ਤੁਸੀਂ ਕੱਲ੍ਹ ਤੋਂ ਇੱਕ ਨਿਊਜ਼ ਸੁਣ ਰਹੇ ਸੀਗੇ, ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ ਕਿ ਸਾਡੇ 7 ਨੌਜਵਾਨ ਜਿਹੜੇ ਆ ਉਹ ਰਸ਼ੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ, ਉਹ ਉੱਥੇ ਫਸ ਗਏ ਆ। ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫਤੇ ਗਏ ਸੀਗੇ ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਡੇਰੀਵਾਲ ਆਇਆ। ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਛੋਟੇ ਭਾਈ, ਉਹਨਾਂ ਨੂੰ ਮਿਲੇ। ਔਰ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਬੱਲੇ ਸੰਕਟ ਦੀ ਘੜੀ 'ਚ ਡੀਸੀ ਸਾਹਿਬ ਨਾਲ ਆਏ, ਐਸਐਸਪੀ ਸਾਹਿਬ ਸਾਰੇ ਆਏ ਆ। ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ, ਮੁੱਖ ਮੰਤਰੀ ਤੁਹਾਡੇ ਨਾਲ ਹੈ। ਮਾਨ ਸਾਹਿਬ ਕੱਲ੍ਹ ਨਿਊਜ਼ ਕੱਲ੍ਹ ਸਵੇਰੇ ਸਵਖਤੇ ਸਾਨੂੰ ਪਤਾ ਲੱਗਾ, ਉਸੇ ਲਈ ਮੇਰੀ ਡਿਊਟੀ ਲਾਈ। ਮਾਨ ਸਾਹਿਬ ਆਪ ਵੀ ਜਦੋਂ ਸਾਨੂੰ ਲੋੜ ਪੈਂਦੀ ਹੈ ਉਹਨਾਂ ਦੀ ਵੀ ਗੱਲ ਕਰਾਈਦੀ ਹੈ। ਅਸੀਂ ਜਿਹੜਾ ਰਸ਼ੀਆ ਦੇ ਅੰਦਰ ਇੰਡੀਅਨ ਐਮਬੈਸਡਰ ਹੈ ਉਹਦੇ ਨਾਲ ਵੀ ਸੰਪਰਕ ਦੇ ਵਿੱਚ ਹੈ ਔਰ ਭਾਰਤੀ ਵਿਦੇਸ਼ ਮੰਤਰੀ ਔਰ ਵਿਦੇਸ਼ ਸਲਾਮਤ ਜਿਹੜਾ ਉਹ ਵਾਪਸ ਕੀਤਾ ਜਾਵੇ। ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ, ਸਾਡੀ ਵੈਸੇ ਹੁਣ ਤੱਕ ਅਸੀਂ ਪਿਛਲੇ 2 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ, ਜਿੰਨੇ ਵੀ ਮਤਲਬ ਇੱਦਾਂ ਦੇ ਕੋਈ ਬੱਚੇ ਸਾਡੇ ਬਾਹਰ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਅਸੀਂ ਸਭ ਬੱਚਿਆਂ ਨੂੰ ਲਿਆਉਣ 'ਚ ਕਾਮਯਾਬ ਹੋ ਗਏ। ਕੋਈ ਵੀ ਇੱਦਾਂ ਨਹੀਂ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਛ ਹੋਵੇ। ਔਰ ਮੈਨੂੰ ਪੂਰਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ।
ਸਰ, ਇਹ ਜਿਹੜੇ 7 ਬੱਚੇ ਨੇ ਸਾਰੇ ਗੁਰਦਾਸਪੁਰ ਦੇ ਨੇ ਜਾਂ?
ਨਹੀਂ, ਗੁਰਦਾਸਪੁਰ ਦੇ 3 ਨੇ ਜੋ ਸਾਨੂੰ ਪਤਾ ਲੱਗਾ, ਇੱਕ ਹੁਸ਼ਿਆਰਪੁਰ ਦਾ, 2 ਸ਼ਹਿਰ ਵਿੱਚ ਮਤਲਬ ਜਿਹੜੇ ਹਰਿਆਣੇ ਦੇ, ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਦਾ ਪਤਾ ਕਰਾਂਗੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਆ। ਪਰ ਇਹ ਲਗਭਗ ਲੋਕੇਟ ਹੋ ਗਏ, 4 ਬੱਚੇ ਤਾਂ ਆਪਾਂ ਲੋਕੇਟ ਕਰ ਲਏ ਵੀ ਕਿਹੜੇ ਕਿਹੜੇ ਪਿੰਡ ਦੇ। ਮੈਂ ਬਾਕੀ ਵੀ ਚੱਲਿਆ ਸਾਰੇ ਥਾਵਾਂ ਤੇ, 3 ਨੇ ਕਲਾਨੌਰ ਦੇ ਨਾਲ ਆ ਇਹ ਪਿੰਡ, ਅਗਲਾ ਦਲਾਂਗਲੇ ਦੇ ਨਾਲ ਆ, ਉਹਦੇ ਨਾਲ ਦੀਨਾਨਗਰ ਦੇ ਨਾਲ ਅਵਾਂਖਾ ਪਿੰਡ ਉੱਥੇ। ਸੋ ਮੈਂ ਪਰਿਵਾਰਾਂ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ 'ਚ ਤੁਹਾਡੇ ਨਾਲ ਖੜ੍ਹੇ ਆ। ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ, ਅਸੀਂ 24 ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ। ਉਹ ਮੈਨੂੰ ਪੂਰਨ ਆਪਣੇ ਗੁਰੂ ਤੇ ਵਿਸ਼ਵਾਸ ਹੈ, ਪਰਮਾਤਮਾ ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ। ਗਗਨਦੀਪ ਵਿਚਾਰਾ ਅਜੇ 10+2 ਕੀਤੀ, 23 ਸਾਲ ਦਾ ਬੱਚਾ। ਸਾਰੇ ਬੱਚੇ ਛੋਟੀ ਛੋਟੀ ਉਮਰ ਦੇ ਆ ਔਰ ਸਾਰੇ ਹੀ ਇਸ ਕਰਕੇ ਚਲੇ ਗਏ ਕਿ ਜਿੱਦਾਂ ਲੋਕਾਂ ਨੇ ਗੱਲਾਂ ਬਣਾਈਆਂ ਕਿ ਇੱਕ ਤਾਂ ਵੀਜ਼ਿਆਂ ਦੀ ਐਂਟਰੀ ਪਵਾ ਲਓ ਤੇ ਫਿਰ ਦੁਬਾਰਾ ਕੋਈ ਅਮਰੀਕਾ ਕੈਨੇਡਾ ਦੀ ਟਰਾਈ ਲਾ ਲਾਂਗੇ। ਉਹ ਗਏ ਤੇ ਵਿਚਾਰੇ ਐਂਟਰੀ ਪਾਉਣ ਸੀਗੇ, 3-3 ਮਹੀਨਿਆਂ ਦਾ ਵੀਜ਼ਾ 2-2 ਲੱਖ ਰੁਪਈਆ ਲਾ ਕੇ ਵੀ ਰਸ਼ੀਆ 'ਚ ਐਂਟਰੀ ਪਵਾ ਦਿੰਦੇ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ ਇੱਥੋਂ ਵੀ ਜਾ ਕੇ ਸਾਡੇ ਅਗਾੜੀ ਕੀ ਪ੍ਰੋਬਲਮ ਆਉਣੀ ਹੈ। ਸੋ ਕੋਈ ਗੱਲ ਨਹੀਂ, ਸਮੱਸਿਆਵਾਂ ਆਉਂਦੀਆਂ ਰਹਿੰਦੀਆਂ। ਸਿੱਖ ਕੌਮ ਆਪਾਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਗੁਰੂ ਨਾਨਕ ਸਾਹਿਬ ਦੀ ਕੌਮ ਆ। ਸਾਡੇ ਤੇ ਬੜੇ ਸੰਕਟ ਆਏ ਹੁਣ ਤੱਕ, ਪਰ ਇਹ ਸੰਕਟ ਵੀ ਹੱਲ ਹੋ ਜਾਊਗਾ, ਮਹਾਰਾਜ ਸੱਚੇ ਪਾਤਸ਼ਾਹ ਨੂੰ ਹੱਲ ਕਰ ਦੂਗਾ। ਪਰ ਅਸੀਂ ਸਰਦਾਰ ਬਲਵਿੰਦਰ ਸਿੰਘ ਨੂੰ ਕਿਹਾ ਕਿ ਸਰਕਾਰ ਪੂਰੀ ਇਹਨਾਂ ਦੇ ਨਾਲ ਹੈ, ਇਹਨਾਂ ਦੇ ਪਰਿਵਾਰ ਦੇ ਨਾਲ ਹੈ, ਇਹਨਾਂ ਨੂੰ ਦਿਲ ਛੱਡਣ ਦੀ ਲੋੜ ਨਹੀਂ ਗੀ। ਟਾਈਮ ਲੱਗੂਗਾ ਕਿਉਂਕਿ ਦੂਜੇ ਦੇਸ਼ਾਂ ਦਾ ਕੰਮ ਹੈ, ਥੋੜਾ ਟਾਈਮ 2-4 ਦਿਨ ਲੱਗ ਸਕਦਾ, ਦੂਜੇ ਦੇਸ਼ਾਂ ਦਾ ਕੰਮ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦੂ। ਸੋ ਮੈਂ ਇਹਨਾਂ ਨੂੰ ਦੱਸਣ ਹੀ ਆਇਆ ਕਿ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਔਰ ਸਰਕਾਰ ਸਾਰੀ ਇਹਨਾਂ ਦੇ ਨਾਲ।
ਸਰ, ਮੰਤਰਾਲੇ ਨਾਲ ਗੱਲ ਹੋਈ ਹੈ, ਪਤਾ ਲੱਗਾ ਹੁਣ ਬੱਚਿਆਂ ਦੀ ਸਿਚੁਏਸ਼ਨ ਕੀ ਹੈਗੀ ਇਸ ਵਕਤ?
ਨਹੀਂ, ਬੱਚੇ ਅਜੇ ਉੱਥੇ ਆ। ਦੇਖੋ, ਇੱਦਾਂ ਇਹ ਸੌਖਾ ਕੰਮ ਨਹੀਂ ਹੁੰਦਾ, ਅਸੀਂ ਅੱਗੇ ਵੀ ਅੱਗੇ ਕੇਸਾਂ 'ਚ ਕਰਦੇ ਆ। ਇੱਕ ਤਾਂ ਟਾਈਮਿੰਗ ਦਾ ਫਰਕ ਆ, ਰਾਤ ਦਿਨ ਦਾ ਫਰਕ ਆ ਬਹੁਤ।
ਬਿਲਕੁਲ।
ਕਈ ਦਫ਼ਤਰ ਜਿਹੜੇ ਉੱਥੇ ਕਿਸੇ ਟਾਈਮ ਤੇ ਲੱਗਦੇ ਆ, ਸਾਡੇ ਕਿਸੇ ਟਾਈਮ ਤੇ ਲੱਗਦੇ ਆ। ਪਰ ਮੈਨੂੰ ਲੱਗਦਾ ਕਿ 1-2 ਦਿਨ 'ਚ ਬਕਾਇਦਾ ਉਹਨਾਂ ਦਾ ਬੈਕ ਸਾਨੂੰ ਆਨਸਰ ਆ ਜਾਊਗਾ ਕਿ ਬੱਚੇ ਜਿਹੜੇ ਕਿੱਥੇ ਆ ਤੇ ਕਿੱਦਾਂ, ਉਹ ਪੂਰਾ ਪਤਾ ਕਰਕੇ ਦੱਸਣਗੇ। ਔਰ ਸ਼ਾਇਦ ਜਿਹੜੇ ਬੰਦੇ ਤੁਹਾਡੇ ਤੋਂ ਜਾਣਦੇ ਆ ਕਿ ਰਸ਼ੀਆ ਜਿਹੜਾ ਮੁਲਕ ਆ, ਭੂਗੋਲਿਕ ਤੌਰ ਤੇ ਵਰਲਡ ਦਾ ਸਭ ਤੋਂ ਵੱਡਾ ਮੁਲਕ ਆ, ਬਹੁਤ ਵੱਡਾ ਮੁਲਕ ਆ, ਮਤਲਬ ਉਹਦੇ ਪਤਾ ਨਹੀਂ ਕਿਹੜੀ ਨੁੱਕਰ ਤੇ ਕਿਤੇ ਯੂਕਰੇਨ ਜਿਹੜਾ ਛੋਟਾ ਕੰਟਰੀ ਲੱਗਦਾ ਜਿੱਥੇ ਇਹਨਾਂ ਨੂੰ ਭੇਜਿਆ। ਸੋ ਸੰਪਰਕ ਕਰਨਾ ਉੱਥੇ ਮਤਲਬ ਉਹ ਕਾਫੀ ਔਖਾ ਹੋ ਜਾਂਦਾ, ਪਰ ਹੋ ਜਾਊਗਾ, ਕੋਈ ਗੱਲ ਨਹੀਂ। 1-2 ਦਿਨ ਚ ਆਪਾਂ ਨੂੰ ਆਨਸਰ ਆ ਜਾਊਗਾ ਕਿ ਬੱਚੇ ਠੀਕ ਨੇ, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ।
ਬਿਲਕੁਲ, ਇਹ ਗਗਨ ਦਾ ਪਰਿਵਾਰ ਵਾ ਜਿਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਘਰ ਆਏ ਸਨ, ਤਾਂ ਲੰਮੀ ਚੌੜੀ ਗੱਲ ਜਿਹੜੀ ਆ ਪਰਿਵਾਰ ਦੇ ਨਾਲ ਹੋਈ ਹੈ ਤੇ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਵਾ ਕਿ ਜਲਦ ਤੋਂ ਜਲਦ ਜਿਹੜੇ ਉਹਨਾਂ ਦੇ ਬੱਚੇ ਨੇ, ਜਿਹੜੇ ਹੋਰ ਵੀ ਪੰਜਾਬ ਦੇ ਬੱਚੇ ਫਸੇ ਨੇ, ਉਹਨਾਂ ਨੂੰ ਜਲਦ ਭਾਰਤ ਲਿਆਂਦਾ ਜਾਵੇਗਾ। ਤਾਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਵੀ ਕਿਹਾ ਹੈਗਾ ਕਿ ਉਹਨਾਂ ਦੀ ਮੰਤਰਾਲੇ ਦੇ ਨਾਲ ਗੱਲਬਾਤ ਹੋ ਚੁੱਕੀ ਆ, ਜਿਹੜੇ ਰਸ਼ੀਆ ਦੇ ਵਿੱਚ ਅੰਬੈਸਡਰ ਹੈਗੇ ਨੇ ਆਪਣੇ ਦੇਸ਼ ਦੇ, ਉਹਨਾਂ ਨਾਲ ਵੀ ਗੱਲਬਾਤ ਹੋ ਚੁੱਕੀ ਆ। ਤਾਂ ਉਹਨਾਂ ਨੇ ਕਿਹਾ ਕਿ ਪਰਿਵਾਰ ਜਿਹੜੇ ਨੇ ਉਹ ਚਿੰਤਾ ਨਾ ਕਰਨ, ਉਹਨਾਂ ਦੇ ਜਿਹੜੇ ਬੱਚੇ ਨੇ ਜਲਦ ਤੋਂ ਜਲਦ ਜਿਹੜੇ ਘਰ ਵਾਪਸ ਪਹੁੰਚਣਗੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera TV, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।